ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਗੁਰਦਿਆਲ ਸਿੰਘ ਜੀ ਵੱਲੋਂ ਬਹੁਤ ਵੱਡਾ ਯੋਗਦਾਨ ਇਸ ਸੇਵਾ ਦੇ ਵਿੱਚ ਵੀ ਪਾਇਆ ਗਿਆ। ਪਹਿਲਾਂ ਵੀ ਜਦੋਂ ਪੰਜਾਬ ਤੇ ਕੋਈ ਆਫਤ ਆਈ, ਸਭ ਤੋਂ ਮੋਹਰੀ ਹੋ ਕੇ ਸ਼੍ਰੀਮਾਨ ਸੰਤ ਬਾਬਾ ਗੁਰਦਿਆਲ ਸਿੰਘ ਜੀ ਨੇ ਆਪ ਜਾ ਕੇ ਉਹਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ। ਹੁਣ ਵੀ ਹੜ੍ਹਾਂ ਤੋਂ ਪ੍ਰਭਾਵਿਤ ਪਰਿਵਾਰਾਂ ਨੂੰ ਜਾ ਕੇ ਮਿਲ ਕੇ ਉਹਨਾਂ ਦੇ ਮੁੜ ਵਸੇਬੇ ਲਈ ਬਹੁਤ ਸਾਰਾ ਯੋਗਦਾਨ ਸਤਿਕਾਰਯੋਗ ਬਾਬਾ ਜੀ ਵੱਲੋਂ ਪਾਇਆ ਜਾ ਰਿਹਾ। ਅੱਜ ਉੱਥੇ ਸਾਡੇ ਇੱਕ ਸਤਿਕਾਰਯੋਗ ਸ਼ਹੀਦ ਬਾਬਾ ਦੀਪ ਸਿੰਘ ਜੀ ਸੁਸਾਇਟੀ ਸੇਵਾ ਦਲ ਦੇ ਮੁੱਖ ਸੇਵਾਦਾਰ ਸਤਿਕਾਰਯੋਗ ਸਰਦਾਰ ਮਨਜੋਤ ਸਿੰਘ ਜੀ ਤਲਵੰਡੀ ਪਹੁੰਚੇ ਆ, ਜਿਨ੍ਹਾਂ ਨੇ ਪਿਛਲੇ ਸਮੇਂ ਤੋਂ ਕਰੋਨਾ ਤੋਂ ਲੈ ਕੇ ਜਦੋਂ ਵੀ ਪੰਜਾਬ ਤੇ ਕੋਈ ਆਫਤ ਆਈ, ਸਭ ਤੋਂ ਮੋਹਰੀ ਹੋ ਕੇ ਇਹਨਾਂ ਦੀ ਕਮੇਟੀ ਨੇ ਸੇਵਾ ਦੇ ਵਿੱਚ ਹਿੱਸਾ ਪਾਇਆ। ਹੁਣ ਵੀ ਹੜ੍ਹਾਂ ਦੇ ਵਿੱਚ ਪਰਿਵਾਰਾਂ ਦੇ ਵਿੱਚ ਜਾ ਕੇ ਪਰਿਵਾਰਾਂ ਨੂੰ ਸੁਰੱਖਿਅਤ ਜਗ੍ਹਾ ਤੇ ਪਹੁੰਚਾਇਆ, ਜਿੱਥੇ ਪਤਾ ਸੀ ਵੀ ਖਤਰਾ ਕਿਸੇ ਵੇਲੇ ਵੀ ਹੋ ਸਕਦਾ, ਉਹਨਾਂ ਨੂੰ ਸੁਰੱਖਿਅਤ ਜਗ੍ਹਾ ਤੱਕ ਪਹੁੰਚਾਉਣਾ ਤੇ ਉਹਨਾਂ ਤੱਕ ਰਾਸ਼ਨ ਵੀ ਪਹੁੰਚਾਇਆ ਤੇ ਉਹਨਾਂ ਦੀ ਖੇਤੀਬਾੜੀ ਲਈ ਸੰਭਾਲ ਲਈ ਬਹੁਤ ਵੱਡਾ ਉੱਦਮ ਕਰ ਰਿਹਾ। ਹਜ਼ਾਰ ਤੋਂ ਵੱਧ ਏਕੜ ਜ਼ਮੀਨ ਇਹਨਾਂ ਨੇ ਕੱਲ੍ਹ ਤੋਂ ਸ਼ੁਰੂਆਤ ਕਰਨੀ ਆ, ਉਹਨੂੰ ਵਹਿਕ ਬਣਾ ਕੇ ਤਾਂ ਕਿ ਪਰਿਵਾਰਾਂ ਤੱਕ ਉਹ ਮੈਸੇਜ ਪਹੁੰਚੇ। ਕੋਈ ਪਰਿਵਾਰ ਆਪਣੇ ਲਈ ਨਹੀਂ ਕਰ ਸਕਦਾ। ਸਤਿਗੁਰ ਵੀ ਕਹਿੰਦੇ ਨੇ, ਸੇਵਕ ਕੋ ਸੇਵਾ ਬਣਾਈ, ਹੁਕਮ ਬੂਝ ਪਰਮ ਪਦ ਪਾਈ। ਜਿੱਥੇ ਪੂਰੇ ਪੰਜਾਬ 'ਚ ਸਾਰੀਆਂ ਸੰਸਥਾਵਾਂ ਕਰ ਰਹੀਆਂ, ਉੱਥੇ ਸਰਦਾਰ ਮਨਜੋਤ ਸਿੰਘ ਜੀ ਤਲਵੰਡੀ ਵੱਲੋਂ ਬਹੁਤ ਵੱਡਾ ਉੱਦਮ ਨੌਜਵਾਨਾਂ ਨੂੰ ਨਾਲ ਲੈ ਕੇ। ਸਤਿਕਾਰਯੋਗ ਬਾਬਾ ਜੀ ਵੀ ਗੱਲ ਕਰ ਰਹੇ ਸੀ ਵੀ ਜਿੰਨਾ ਯੂਥ ਨੂੰ ਪੰਜਾਬ ਨੂੰ ਲੋਕ ਕਹਿੰਦੇ ਸੀ ਨਸ਼ਈ ਹੋ ਗਿਆ, ਪਰ ਯੂਥ ਨੇ ਸਭ ਤੋਂ ਵੱਡਾ ਯੋਗਦਾਨ ਇਸ ਹੜ੍ਹਾਂ ਦੇ ਵਿੱਚ ਪਾਇਆ। ਸਰਦਾਰ ਮਨਜੋਤ ਸਿੰਘ ਜੀ ਤਲਵੰਡੀ ਸਾਰੇ ਯੂਥ ਨੂੰ ਨਾਲ ਲੈ ਕੇ, ਆਪਣੇ ਘਰ ਲਈ ਤਾਂ ਅਸੀਂ ਸਾਰੇ ਕਰਦੇ ਹਾਂ, ਪਰ ਸਮਾਜ ਸੇਵਾ ਦੇ ਵਿੱਚ ਜੇ ਬਹੁਤ ਵੱਡਾ ਹਿੱਸੇ ਆਈ ਸਰਦਾਰ ਮਨਜੋਤ ਸਿੰਘ ਦੇ ਆਈ, ਬੜਾ ਉੱਦਮ ਹੈ। ਉੱਥੇ ਅੱਜ ਤਪਸਥਾਨ ਤੇ ਪਹੁੰਚਣ ਤੇ ਸਥਾਨ ਦੇ ਮੁੱਖ ਸੇਵਾਦਾਰ ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਗੁਰਦਿਆਲ ਸਿੰਘ ਜੀ ਵੱਲੋਂ ਜੀ ਆਇਆਂ। ਤੇ ਕੱਲ੍ਹ ਤੋਂ ਇੱਕ ਨਵੀਂ ਸੇਵਾ ਸ਼ੁਰੂ ਕਰਨ ਜਾ ਰਹੇ ਆ ਇਹ, ਕਿਉਂਕਿ ਜ਼ਮੀਨ ਨੂੰ ਪੱਧਰ ਕਰਕੇ ਉਹਦੇ ਵਿੱਚ ਆਉਣ ਵਾਲੀ ਫਸਲ ਜੇ ਬੀਜੀ ਜਾ ਸਕੇ। ਕਈ ਸਾਲਾਂ ਤੱਕ ਜੀਵਨ ਪਟੜੀ ਤੇ ਨਹੀਂ ਆਉਣਾ, ਬਹੁਤੀਆਂ ਜਾਨਾਂ ਦਾ ਪਤਾ ਨਹੀਂ ਲੱਗਿਆ, ਜਾਨੀ ਮਾਲੀ ਐਡਾ ਨੁਕਸਾਨ ਹੋਇਆ। ਤੇ ਬਾਬਾ ਜੀ ਵੀ ਕਹਿ ਰਹੇ ਸੀ ਸਾਡਾ ਫਰਜ਼ ਬਣਦਾ ਉਹ ਜਗ੍ਹਾ ਨੂੰ ਜਾ ਕੇ ਦੇਖਣਾ, ਤੇ ਉਹ ਸੇਵਾ ਦੀ ਸ਼ੁਰੂਆਤ ਕੱਲ੍ਹ ਤੋਂ ਕਰਨ ਲੱਗੇ ਨੇ। ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਗੁਰਦਿਆਲ ਸਿੰਘ ਜੀ ਵੱਲੋਂ ਮਾਇਆ ਦੇ ਰੂਪ 'ਚ ਉਹ ਸੇਵਾ ਸਰਦਾਰ ਮਨਜੋਤ ਸਿੰਘ ਤਲਵੰਡੀ ਨੂੰ ਦਿੱਤੀ ਜਾਣੀ ਹੈ, ਕਿਉਂਕਿ ਤਪ ਸਥਾਨ ਵੱਲੋਂ ਵੀ ਦਿਨ ਰਾਤ ਇੱਕ ਕਰਕੇ ਇਹ ਮਹਾਨ ਸੇਵਾ ਦੇ ਵਿੱਚ ਕਾਰਜ ਕਰ ਰਹੇ ਆ ਸਤਿਕਾਰਯੋਗ ਬਾਬਾ ਜੀ। ਉੱਥੇ ਹੀ ਇਹਨਾਂ ਦਾ ਸਰਦਾਰ ਮਨਜੋਤ ਸਿੰਘ ਤਲਵੰਡੀ ਦਾ ਸਤਿਕਾਰ ਵੀ ਗੁਰੂ ਘਰ ਵੱਲੋਂ ਕੀਤਾ ਜਾਣਾ। ਮੈਂ ਬੇਨਤੀ ਕਰਾਂਗਾ ਸਾਡੇ ਸਤਿਕਾਰਯੋਗ ਸਾਡੇ ਕਮਿਸ਼ਨਰ ਸਾਹਿਬ ਉਹ ਵੀ ਸਟੇਜ ਤੇ ਪਹੁੰਚ ਜਾਣ, ਸਰਦਾਰ ਜੀਵਨਦੀਪ ਸਿੰਘ ਜੀ ਕਾਹਲੋਂ ਸਾਹਿਬ ਤੇ ਜੰਗਵੀਰ ਸਿੰਘ ਜੀ ਚੌਹਾਨ ਸੂਬਾ ਸੰਘਰਸ਼ ਕਮੇਟੀ, ਕਿਸਾਨ ਸੰਘਰਸ਼ ਕਮੇਟੀ, ਉਹ ਵੀ ਸਟੇਜ ਤੇ ਆ ਜਾਣ। ਨਾਲ ਸਤਿਕਾਰਯੋਗ ਸੰਤ ਬਾਬਾ ਜਸਪਾਲ ਸਿੰਘ ਜੀ ਤੇ ਤਪਸਥਾਨ ਦੇ ਮੁੱਖ ਸੇਵਾਦਾਰ ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਗੁਰਦਿਆਲ ਸਿੰਘ ਜੀ ਵੱਲੋਂ ਸਰਦਾਰ ਮਨਜੋਤ ਸਿੰਘ ਜੀ ਤਲਵੰਡੀ ਦਾ ਸਤਿਕਾਰ ਕੀਤਾ ਜਾਣਾ ਜੀ। ਬੇਨਤੀ ਹੈ ਸਿੰਘ ਸਾਹਿਬ ਨੂੰ ਸਰਦਾਰ ਮਨਜੋਤ ਸਿੰਘ ਜੀ ਤਲਵੰਡੀ ਉਹ ਵੀ ਸਟੇਜ ਤੇ ਆ ਜਾਣ ਜੀ।
ਬਹੁਤ ਵੱਡੀ ਮਹਾਨ ਸੇਵਾ ਇਹ ਸੇਧ ਹੁੰਦੀ ਆ। ਪਹਿਲਾਂ ਵੀ ਬਾਬਾ ਜੀ ਨੇ ਪ੍ਰਵਚਨ ਕੀਤਾ, ਸੰਤ ਮਹਾਨ ਸੇਵਾ ਰੱਬ ਦੇ ਪਿਆਰੇ ਕਰਦੇ ਆ ਤੇ ਸਤਿਕਾਰਯੋਗ ਬਾਬਾ ਜੀ ਵੱਲੋਂ ਕਰੋਨਾ ਦੌਰਾਨ ਕੋਈ ਵੀ ਘਟਨਾ ਸੰਸਾਰ ਪੰਜਾਬ ਤੇ ਵਾਪਰਦੀ ਆ, ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਗੁਰਦਿਆਲ ਸਿੰਘ ਜੀ ਸਭ ਤੋਂ ਮੋਹਰੀ ਰੋਲ ਅਦਾ ਕਰਦੇ ਆ, ਸਤਿਗੁਰ ਦੀ ਕਿਰਪਾ ਦੇ ਨਾਲ, ਸੰਗਤਾਂ ਦੇ ਸਹਿਯੋਗ ਦੇ ਨਾਲ। ਅੱਜ ਸਤਿਕਾਰ ਕੀਤਾ ਜਾਣਾ ਜੀ ਸਰਦਾਰ ਮਨਜੋਤ ਸਿੰਘ ਜੀ ਤਲਵੰਡੀ ਦਾ। ਸੇਵਾ ਦੇ ਰੂਪ ਚ ਵੀ ਮਾਇਆ ਬਾਬਾ ਜੀ ਵੱਲੋਂ ਦਿੱਤੀ ਜਾਣੀ ਹੈ। ਕੱਲ ਦਾ ਇਹ ਪ੍ਰੋਗਰਾਮ ਕੱਲ ਤੋਂ ਸ਼ੁਰੂ ਕਰ ਰਿਹਾ ਤੇ ਸਤਿਗੁਰ ਕਿਰਪਾ ਕਰਨ, ਸਾਰੀਆਂ ਸੰਗਤਾਂ ਨੇ ਸਹਿਯੋਗ ਦੇਣਾ ਜੀ। ਸਤਿਕਾਰ ਕਰ ਰਿਹਾ ਜੀ। ਬੋਲੇ ਸੋ ਨਿਹਾਲ। ਇੱਕ ਮਹਾਨ ਸੇਵਾ ਲਈ ਗੱਜ ਕੇ ਜੈਕਾਰਾ ਲਾ ਦਿਓ ਜੀ, ਬੋਲੇ ਸੋ ਨਿਹਾਲ। ਸਤਿਕਾਰਯੋਗ ਬਾਬਾ ਜੀ ਵੱਲੋਂ ਮਹਾਨ ਸੇਵਾ ਦੇ ਵਿੱਚ ਇਹ ਨਹੀਂ ਵੀ ਇਹ ਸੇਵਾ ਰੁਕ ਗਈ, ਬਾਬਾ ਜੀ ਵੱਲੋਂ ਅਜੇ ਵੀ ਨਿਰੰਤਰ ਜਾਰੀ ਆ, ਕਿਉਂਕਿ ਪ੍ਰਚਾਰ ਦੇ ਮਾਧਿਅਮ ਲਈ ਸੰਸਾਰ ਨੂੰ ਜਗਾਉਣਾ ਤੇ ਸੰਗਤਾਂ ਨੂੰ ਜਗਾਉਣਾ। ਭਾਈ ਉੱਥੇ ਪਹੁੰਚ ਕੇ ਦੇਖੋ ਹਾਲ ਕੀ ਆ। ਅਸੀਂ ਆਪਣੇ ਏਸੀ ਲਾ ਕੇ ਤਾਂ ਸੁੱਤੇ ਆ, ਉਹ ਜਿਹੜੇ ਸੜਕਾਂ ਤੇ ਬੈਠੇ ਆ ਉਹਨਾਂ ਦਾ ਵੀ ਹਾਲ ਦੇਖੋ, ਉਹਨਾਂ ਦੇ ਵੀ ਹੰਝੂ ਪੂੰਝੋ ਜਾ ਕੇ। ਇਹ ਸਤਿਗੁਰ ਨੇ ਗਰੀਬ ਦਾ, ਗੁਰੂ ਦੀ ਗੋਲਕ ਗਰੀਬ ਦਾ ਮੂੰਹ ਕਿਹਾ, ਸਾਡਾ ਵੀ ਫਰਜ਼ ਬਣਦਾ ਉੱਥੇ ਪਹੁੰਚਾਉਣ ਦਾ। ਤੇ ਨਾਲ ਹੀ ਸਤਿਕਾਰਯੋਗ ਬਾਬਾ ਜੀ ਵੱਲੋਂ ਸਤਿਕਾਰ ਕੀਤਾ ਜਾਣਾ ਜੀ। ਸਾਡੇ ਜੀਵਨਦੀਪ ਸਿੰਘ ਜੀ ਕਮਿਸ਼ਨਰ ਸਾਹਿਬ ਕਾਹਲੋਂ ਸਾਹਿਬ, ਸਰਦਾਰ ਜੀਵਨਦੀਪ ਸਿੰਘ ਜੀ ਕਾਹਲੋਂ, ਜਿਨ੍ਹਾਂ ਦਾ ਬਾਬਾ ਜੀ ਨਾਲ ਅਥਾਹ ਪ੍ਰੇਮ ਆ, ਕਮਿਸ਼ਨਰ ਸਾਹਿਬ, ਉਹਨਾਂ ਦਾ ਵੀ ਸਤਿਕਾਰ ਬਾਬਾ ਜੀ ਕਰਨਗੇ। ਨਾਲ ਸਤਿਕਾਰਯੋਗ ਮਨਜੋਤ ਸਿੰਘ ਤਲਵੰਡੀ, ਤੁਸੀਂ ਵੀ ਰੁਕ ਜਾਓ ਜੀ। ਬੋਲੇ ਸੋ ਨਿਹਾਲ। ਸਰਦਾਰ ਜੰਗਵੀਰ ਸਿੰਘ ਜੀ ਚੌਹਾਨ ਸਾਹਿਬ, ਕਿਸਾਨ ਸੰਘਰਸ਼ ਕਮੇਟੀ, ਕਿਉਂਕਿ ਹਰ ਵਕਤ ਜੇ ਕਿਸਾਨੀ ਬਚਦੀ ਹੈ ਨਾ, ਇਹ ਭਾਰਤੀ ਕਿਸਾਨ ਯੂਨੀਅਨ ਕਰਕੇ ਬਚਦੀ ਹੈ, ਨਹੀਂ ਫਸਲ ਨਹੀਂ ਵਿਕਣੀ। ਬਹੁਤ ਵੱਡਾ ਯੋਗਦਾਨ ਪਾ ਰਿਹਾ ਜੀ। ਬੋਲੇ ਸੋ ਨਿਹਾਲ। ਹੁਣ ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਜਸਪਾਲ ਸਿੰਘ ਜੀ ਬੁਰਜ ਲਿੱਟਾਂ ਵਾਲੇ ਮਹਾਂਪੁਰਸ਼ਾਂ ਦਾ ਵੀ ਸਤਿਕਾਰ ਕੀਤਾ ਜਾਣਾ ਜੀ। ਬੋਲੇ ਸੋ ਨਿਹਾਲ। ਸਾਰੇ ਜਥੇ ਦਾ ਵੀ ਸਤਿਕਾਰ ਤੇ ਮਹਾਨ ਸੇਵਾ ਦੇ ਵਿੱਚ ਸਾਡਾ ਵੀ ਫਰਜ਼ ਬਣਦਾ, ਅਸੀਂ ਵੀ ਉਸ ਸੇਵਾ ਦੇ ਵਿੱਚ ਹਿੱਸਾ ਪਾਈਏ। ਤੇ ਬਾਬਾ ਜੀ ਪ੍ਰਵਚਨ ਕਰਦੇ ਹੁੰਦੇ ਆ, ਕਹਿੰਦੇ ਆਪਣੇ ਘਰ ਤੇ ਅੱਗ ਲੱਗੀ ਦਿਸਦੀ ਆ, ਦੂਸਰੇ ਦੇ ਬਸੰਤ ਰਹਿੰਦੀ ਆ। ਤੇ ਆਪਣੇ ਘਰਾਂ ਵੱਲ ਦੇਖੋ ਜਾ ਕੇ ਵੀ ਸਾਡੇ ਬੱਚੇ ਆਰਾਮ ਨਾਲ ਸੌਂਦੇ ਆ, ਅਸੀਂ ਵੀ ਏਸੀ ਲਾ ਕੇ ਸੌਂਦੇ ਆ। ਉਹ ਪਰਿਵਾਰ ਜਿਨ੍ਹਾਂ ਦੇ ਕਈਆਂ ਦਾ ਪਰਿਵਾਰਾਂ ਦੇ ਜੀਆਂ ਦਾ ਹੀ ਨਹੀਂ ਪਤਾ ਲੱਗਿਆ ਰੁੜ ਕੇ ਕਿੱਥੇ ਚਲੇ ਗਏ, ਪਸ਼ੂਆਂ ਦਾ ਕੋਈ ਕਿਸੇ ਵੀ ਕਿਸਮ ਦਾ ਨਹੀਂ ਪਤਾ ਲੱਗਿਆ, ਉੱਪਰ ਲੈਣ ਨੂੰ ਵੀ ਕੱਪੜਾ ਨਹੀਂ ਉਹਨਾਂ ਦੇ, ਤੇ ਪਸ਼ੂ ਵੀ ਭੁੱਖੇ ਤੇ ਆਪ ਵੀ ਭੁੱਖੇ। ਏਡੀ ਵੱਡੀ ਮਹਾਨ ਸੇਵਾ ਸਾਰੇ ਸੰਸਾਰ ਦਾ ਸਾਡਾ ਫਰਜ਼ ਬਣਦਾ। ਸਤਿਗੁਰ ਨੇ ਸਾਨੂੰ ਇਹੀ ਕਿਹਾ, ਹਰ ਸਿੱਖ ਰੋਜ਼ਾਨਾ ਅਰਦਾਸ ਵੀ ਕਰਦਾ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਸਤਿਕਾਰਯੋਗ ਬਾਬਾ ਗੁਰਦਿਆਲ ਸਿੰਘ ਜੀ ਪ੍ਰਵਚਨ ਕਰਦੇ ਹੁੰਦੇ ਆ, ਸਾਨੂੰ ਆਪਣਾ ਭਲਾ ਮੰਗਣ ਦੀ ਲੋੜ ਨਹੀਂ, ਜਦੋਂ ਸਰਬੱਤ ਦਾ ਭਲਾ ਮੰਗਾਂਗੇ ਸਾਡਾ ਭਲਾ ਵੀ ਵਿੱਚ ਹੀ ਹੋ ਜਾਣਾ। ਇਹ ਮਹਾਨ ਸੇਵਾ ਦੇ ਵਿੱਚ, ਕਿਉਂਕਿ ਤਪਸਥਾਨ ਵੱਲੋਂ ਬਹੁਤ ਸਾਰੀ ਮਹਾਨ ਸੇਵਾ ਹਸਪੀਟਲ ਦੇ ਜ਼ਰੀਏ, ਮੈਡੀਕਲ ਸਹੂਲਤਾਂ ਦੇ ਜ਼ਰੀਏ, ਰਾਸ਼ਨ ਤੱਕ ਪਹੁੰਚਾਉਣ ਤੱਕ, ਉਹਨਾਂ ਤੱਕ ਮੁੜ ਵਸੇਵੇ ਲਈ ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਗੁਰਦਿਆਲ ਸਿੰਘ ਜੀ ਵੱਲੋਂ ਅੱਜ ਵੀ ਕਾਰਜ ਕੀਤੇ ਜਾ ਰਹੇ ਆ।